ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਤੇ ਜਿਹੜੇ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਦੂਜਾ ਪਿਓਰ ਦੂਜਾ ਸੂੰਦੀ ਹੈ,
ਇਹ ਆ ਗਈ ਸਾਹੀਵਾਲ ਚ ਕ੍ਰਾਸ ਪਾਉਣ ਜਾ ਗਿਆ ਨਾ।
croos ਪੰਜ। ਹਾਂ,
ਠੀਕ ਹੈ, ਦੂਜਾ ਸੂਆ ਸੂੰਦੀ ਹੈ ਤੇ ਦਿਨ ਕਿਹ ਲੈਂਦੀ ਆ ਸੂਣ ਦੇ ਅਜੇ?
ਦਿਨ ਇਹ ਅੱਜ ਰਹਿ ਗਏ, ਇਹਦੀ ਤਰੀਕ ਨਹੀਂ ਹੋਈ,
ਅੱਜ ਅੱਠ ਕੁ ਤਰੀਕ ਆ,
ਇਹਦੇ ਛੇ ਦਿਨ ਰਹਿ ਗਏ
ਛੇ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਬਾਕੀ ਪਿਆ। ਹਾਂ,
ਤੇ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਸੋਲਾਂ ਸਤਾਰਾਂ ਚੋਇਆ
ਸੋਲਾਂ ਸਤਾਰਾਂ ਕਿਲੋ ਮਾਲਕਾਂ ਦਾ ਚੋਇਆ ਵਾ।
ਇਹ। ਹਾਂ, ਜੇ ਬੰਦੇ ਕੋਲੇ ਪੂਰੀ ਸੇਵਾ ਨਹੀਂ ਸੀ ਇਹਦੀ ਹੈ ਨਾ, ਜੇ ਬੰਦੇ ਕੋਲੇ ਸੇਵਾ ਅਗਲੇ ਕੋਲ ਜਾਵੜੇ ਨੇ ਵੀਹ ਕੱਢਣਾ ਪੱਕਾ।
ਠੀਕ ਹੈ, ਵੀ ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂ, ਮੰਨ ਕੇ ਲੈ ਲੈ
ਠੀਕ ਹੈ, ਤੇ ਭਾਅ ਯਾਰ ਇਹਦਾ ਕੀ ਰਹੂਗਾ?
ਭਾਅ ਇਹ ਬਾਜ਼ਾਰੇ ਦਾ ਆਪਾਂ ਬਵੰਜਾ ਹਜ਼ਾਰ ਤੋਂ ਮਾਨਤਾਨ ਕਰ ਦਿਆਂਗੇ, ਬਸ ਸਿਰਫ ਦੇ ਲੈ
ਬਵੰਜਾ ਦੇ ਵਿੱਚੋਂ ਤੋਰੀ ਬਾਹਰ ਨੂੰ। ਸੋ ਵੀਰੋ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਬਣਦਾ ਹੋ ਜਾਊਗਾ ਤੇ ਦੂਜਾ ਸੂਆ ਸੂੰਦੀ ਆ, ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ ਇਹਦਾ। ਸੋ ਬਾਕੀ ਥਣ ਥੁਣ ਦੇਖੋ ਨੇੜ ਤੋਂ, ਸੋਹਣਾ ਥਣ ਆ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਧੋਰੀ ਬਾਹਰ ਨੂੰ ਇਹਨੂੰ। ਇਹ ਆ ਗਈ ਆਪਣੀ ਜਰਸੀ ਸਾਹੀਵਾਲ ਦਾ ਭਾਂਤਾ ਦੇ ਮੇਲ ਜਾ ਗਿਆ ਹਨਾ, ਤੇ ਜਮਾ ਮੱਝਾਂ ਦਾ ਮੁਕਾਬਲਾ ਕਰੂ ਹਨਾ।
ਮੇਲ ਜਾ ਗਿਆ ਦੋ ਗਏ ਮੱਝਾਂ ਦਾ ਮੱਝਾਂ ਦਾ
ਸੋ ਮੱਝਾਂ ਨਾਲ ਕੰਪੇਅਰ ਹੋਣਾ ਨੇ। ਬਵੰਜਾ ਹਜ਼ਾਰ ਰੁਪਏ ਸਿਰਫ ਇਹਦੀ ਕੀਮਤ ਆ। ਕੱਦ ਕਾਠ ਬਹੁਤ ਚੰਗਾ, ਜਿੰਦ ਜਾਨ ਰਾਜੀ ਸੰਭੀ ਬੜੀ ਵੀ ਪੂਰੀ ਵਧੀਆ, ਕੱਦ ਕਾਠ ਬਹੁਤ ਜ਼ਿਆਦਾ ਆ। ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਅਠਾਰਾਂ ਉੱਨੀ ਕਿਲੋ ਦਾ ਇਹਨੇ ਆਰਾਮ ਨਾਲ ਦੇਣਾ। ਸੋ ਵੀਰੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਬਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ। ਸੋ ਦੇਖ ਸਕਦੇ ਹੋ ਸਾਫ ਸੁਥਰਾ ਕੱਦ ਬੈੱਡ ਤੇ ਰਾਜੀ ਪਲੀ ਵੀ। ਤੇ ਬਵੰਜਾ ਹਜ਼ਾਰ ਦੇ ਵਿੱਚ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਆਪਾਂ।
ਕਰ ਦਿਆਂਗੇ।
ਸਤਾਸੀ ਦੋ ਸੌ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ, ਅਠਾਰਾਂ ਕੁ ਲੀਟਰ ਤੱਕ ਦੁੱਧ ਨੇ ਪਾ ਦੇਣਾ ਸਾਹੀਵਾਲ ਦੇ ਵਿੱਚ ਤੇ ਜਰਸੀ ਦੋ ਤਿੰਨ ਭਾਂਤਾ ਮੇਲ ਜਾ ਪੈਂਦਾ। croos ਬੈਡ ਜਿਹਨੂੰ ਦੋਗਲੀ ਕਹਿ ਦਿੰਦੇ ਆ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।